ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸੁਖਬੀਰ ਤੇਰੀ ਸੋਚ ਤੇ ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਬੋਲੇ ਸੋ ਨਿਹਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੇਰ ਸਿੰਘ ਮੰਡ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਰੀਦਕੋਟ। ਅੱਜ ਜੋ ਵਿਸ਼ੇਸ਼ ਮੀਟਿੰਗ ਸੱਦੀ ਗਈ ਆ, ਆਪਾਂ ਸਾਰਿਆਂ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ 'ਚ ਕੁਝ ਕੁ ਆਗੂ ਆਪਣੀ ਵੱਖਰੀ ਡਫਲੀ ਵਜਾਉਣੀ ਸ਼ੁਰੂ ਕਰ ਦਿੱਤੀ ਆ, ਜਿਨ੍ਹਾਂ ਨੇ ਸਰਕਾਰ ਰਹਿੰਦਿਆਂ ਵਜ਼ੀਰੀਆਂ ਮਾਣੀਆਂ, ਆਪਣੇ ਬੱਚਿਆਂ ਨੂੰ ਐਮਐਲਏ ਦੀਆਂ ਟਿਕਟਾਂ ਦਵਾਈਆਂ। ਅੱਜ ਉਹਨਾਂ ਨੂੰ ਚੇਤਾ ਆਇਆ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੇਸ਼ ਹੋਈਏ। ਅਕਾਲ ਤਖਤ ਸਾਹਿਬ ਦੇ ਪੇਸ਼ ਹੋਣਾ ਕੋਈ ਮਾੜੀ ਗੱਲ ਨਹੀਂ, ਪਰ ਇਹਨਾਂ ਨੂੰ ਅੱਜ ਕਿਉਂ ਚੇਤਾ ਆਇਆ, ਪਹਿਲਾਂ ਕਿਉਂ ਨਾ ਪੇਸ਼ ਹੋਏ? ਜਦੋਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਾਈ ਸੀ ਤਾਂ ਇਹ ਮੌਜਾਂ ਮਾਣਦੇ ਰਹੇ। ਸੋ ਇਹ ਜਿਹੜੇ ਲੋਕ ਆ, ਇਹ ਕੇਵਲ ਤੇ ਕੇਵਲ ਭਾਜਪਾ ਦੀ ਸ਼ਹਿ ਤੇ ਸਾਰਾ ਡਰਾਮਾ ਕਰ ਰਹੇ ਆ। ਸੋ ਸਾਡਾ ਜਿਹੜਾ ਜ਼ਿਲ੍ਹਾ ਫਰੀਦਕੋਟ ਆ, ਬਿਲਕੁਲ ਇੱਕ ਮੁੱਠ ਆ, ਸਾਰੇ ਤਗੜੇ ਹੋ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਰਦਾਰ ਸੁਖਬੀਰ ਸਿੰਘ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਸਾਰੇ ਇਕੱਠੇ ਆ ਤੇ ਤਗੜੇ ਹੋ ਕੇ ਉਹਨਾਂ ਦੇ ਨਾਲ ਚੱਲਾਂਗੇ। ਸੋ ਇੰਨੀਆਂ ਕੁ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਹਾਲ।
ਸਤਿਕਾਰਯੋਗ ਸਾਰੇ ਪੱਤਰਕਾਰ ਵੀਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਜਥੇਬੰਦੀ, ਜਿਸ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਹੈ, ਤਿੰਨ ਹਲਕੇ ਆ ਫਰੀਦਕੋਟ, ਕੋਟਕਪੂਰਾ ਤੇ ਜੈਤੋ, ਤਿੰਨਾਂ ਹਲਕਿਆਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਸੇਵਾਦਾਰ ਸਾਹਿਬਾਨ ਹਾਜ਼ਰ ਹੈ। ਸਾਡੇ ਵਿੰਗ ਹੈ, ਐਸਸੀ ਵਿੰਗ ਹੈ, ਬੀਸੀ ਵਿੰਗ ਹੈ, ਇਸਤਰੀ ਵਿੰਗ ਹੈ, ਯੂਥ ਵਿੰਗ ਹੈ, ਵਿੰਗਾਂ ਦੇ ਸਾਰੇ ਪ੍ਰਧਾਨ ਸਾਹਿਬ ਵੀ ਪਹੁੰਚੇ ਹੋਏ ਹੈ। ਸਾਡੇ ਸਰਕਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਰਕਲ ਬਣੇ ਹੋਏ ਆ ਫਰੀਦਕੋਟ ਹਲਕੇ ਦੇ, ਕੋਟਕਪੂਰੇ ਹਲਕੇ ਦੇ ਔਰ ਜੈਤੋ ਹਲਕੇ ਦੇ, ਉਹਨਾਂ ਦੇ ਸਰਕਲ ਪ੍ਰਧਾਨ ਸਾਹਿਬ ਵੀ ਪਹੁੰਚੇ ਹੋਏ ਆ ਤੇ ਐਸਜੀਪੀਸੀ ਦੇ ਸਾਡੇ ਮੈਂਬਰ ਮੰਡ ਸਾਹਿਬ ਵੀ ਬੈਠੇ ਆ, ਬੀਬੀ ਜੀ ਵੀ ਬੈਠੇ ਆ ਤੇ ਨਾਲ ਸਾਡੀਆਂ ਇਕਾਈਆਂ ਪਿੰਡਾਂ ਦੀਆਂ ਜਿਹੜੀਆਂ, ਉਹਨਾਂ ਨੂੰ ਅਸੀਂ ਨਹੀਂ ਬੁਲਾਇਆ, ਲੇਕਿਨ ਕਈ ਪਿੰਡਾਂ ਦੀਆਂ ਇਕਾਈਆਂ ਦੇ ਸਾਡੇ ਜਿਹੜੇ ਮੋਢੀ ਹੈਗੇ ਆ ਉਹ ਇੱਥੇ ਆਏ ਹੋਏ। ਜਥੇਬੰਦੀ ਜਿਹੜੀ ਅਸੀਂ, ਆਜੋ ਬੀਬੀ ਜੀ, ਅੱਜ ਦੀ ਜਿਹੜੀ ਅਸੀਂ ਮੀਟਿੰਗ ਰੱਖੀ ਆ ਜਾਂ ਪ੍ਰੈਸ ਕਾਨਫਰੰਸ ਰੱਖੀ ਆ, ਉਹ ਉਹਦਾ ਮੁੱਖ ਕਾਰਨ ਹੈ ਕਿ ਪਿਛਲੇ ਦਿਨੀ ਕੁਝ ਘਟਨਾਵਾਂ ਘਟੀਆਂ, ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਇਹਨਾਂ ਚੋਣਾਂ ਵਿੱਚ ਸਾਡੀ ਪਾਰਟੀ ਪਛੜ ਗਈ, ਲੇਕਿਨ ਸਾਡੇ ਕੁਝ ਲੀਡਰ ਸਾਹਿਬਾਨ ਆ ਜਿਹੜੇ, ਉਹਨਾਂ ਨੇ ਬਾਗੀ ਸੁਰਾਂ ਵੀ ਵਿਖਾਈਆਂ। ਉਹ ਸਾਰਾ ਦੋਸ਼ ਹੈ ਜਿਹੜਾ ਉਹ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਉੱਤੇ ਮੜ੍ਹਨ ਲੱਗੇ।
ਜਦੋਂ ਕਿ ਸੁਖਬੀਰ ਸਿੰਘ ਬਾਦਲ ਦਾ ਇੱਕ ਪਰਸੈਂਟ ਵੀ ਕਸੂਰ ਨਹੀਂ ਇਹਦੇ ਵਿੱਚ। ਸੁਖਬੀਰ ਸਿੰਘ ਬਾਦਲ ਨੇ ਜਦੋਂ ਦੋ ਡਿਗਰੀ ਟੈਂਪਰੇਚਰ ਸੀ, ਉਦੋਂ ਵੀ ਹਰੇਕ ਹਲਕੇ ਦੇ ਵਿੱਚ ਜੀਪ ਦੇ ਉੱਤੇ ਚੜ੍ਹ ਕੇ ਛੱਤ ਦੇ ਉੱਤੇ ਦੋ ਦੋ ਵਿਧਾਨ ਸਭਾ ਹਲਕੇ ਕੀਤੇ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ। ਤੇ ਜਦੋਂ ਛਿਆਲੀ ਡਿਗਰੀ ਟੈਂਪਰੇਚਰ ਸੀ, ਉਦੋਂ ਵੀ ਜੀਪ ਦੀ ਛੱਤ ਦੇ ਉੱਤੇ ਚੜ੍ਹ ਕੇ ਉਹਨਾਂ ਨੇ ਹਲਕੇ ਕੀਤੇ, ਹਲਕਾ ਇੰਚਾਰਜਾਂ ਨੂੰ ਨਾਲ ਲੈ ਕੇ, ਨਾਲ ਸੀਨੀਅਰ ਆਗੂ ਸਾਹਿਬਾਨ ਨੂੰ ਨਾਲ ਲੈ ਕੇ। ਔਰ ਪਾਰਲੀਮੈਂਟ ਦੀ ਚੋਣ ਅਨਾਉਂਸ ਹੋ ਗਈ। ਚੋਣ ਦੇ ਵਿੱਚ ਉਹਨਾਂ ਨੇ ਜਿਹੜੇ ਵੀ ਲੋਕ ਸਭਾ ਹਲਕਾ ਉਹਦੇ 'ਚ ਜਿੰਨੇ ਵਿਧਾਨ ਸਭਾ ਹਲਕੇ ਪੈਂਦੇ, ਜਿਵੇਂ ਆਪਣੇ ਫਰੀਦਕੋਟ 'ਚ ਤਿੰਨ ਪੈਂਦੇ ਆ, ਫਿਰੋਜ਼ਪੁਰ 'ਚ ਤਿੰਨ ਪੈਂਦੇ, ਸਾਰਿਆਂ 'ਚ ਨੌ ਨੌ ਪੈਂਦੇ ਆ, ਸੌਰੀ, ਸਾਰੇ ਉਹ ਇਕੱਲੇ ਇਕੱਲੇ ਲੋਕ ਸਭਾ ਹਲਕੇ 'ਚ ਇੱਕੋ ਥਾਂ ਨਹੀਂ ਗਏ, ਬਲਕਿ ਸਾਰੇ ਵਿਧਾਨ ਸਭਾ ਹਲਕਿਆਂ ਜਾ ਕੇ ਉਹਨਾਂ ਨੇ ਕਾਨਫਰੰਸਾਂ ਕਰਕੇ ਆਂਦੀਆਂ। ਔਰ ਇੱਥੇ ਹੀ ਬਸ ਨਹੀਂ ਕੀਤਾ, ਬਲਕਿ ਬਹੁਤ ਸਾਰੇ ਉਮੀਦਵਾਰ ਆ, ਚਿਹਰੇ ਚੰਗੇ ਸੀ, ਲੇਕਿਨ ਆਰਥਿਕ ਤੌਰ ਤੇ ਉਹ ਇਲੈਕਸ਼ਨ ਲੜਨ ਵਿੱਚ ਉਹਨਾਂ 'ਚ ਸਮਰੱਥਾ ਹੈ ਨਹੀਂ ਸੀ, ਤੇ ਉਹਨਾਂ ਦੀ ਵੀ ਉਹਨਾਂ ਨੇ ਸਹਾਇਤਾ ਕੀਤੀ ਬਾਦਲ ਸਾਹਿਬ ਨੇ ਮਾਲੀ ਤੌਰ ਦੇ ਉੱਤੇ। ਤੇ ਇਹ ਤੋਂ ਬਾਅਦ ਬੰਦਾ ਕਰ ਵੀ ਕੀ ਸਕਦਾ? ਇਸ ਕਰਕੇ ਮੈਂ ਹੁਣ ਆਪਦੀ ਗੱਲ ਦੱਸਣੀ ਚਾਹੁੰਦਾ ਕਿ ਮੈਂ ਛੇ ਐਮ ਐਲ ਏ ਦੀਆਂ ਇਲੈਕਸ਼ਨਾਂ ਲੜੀਆਂ, ਛੇ ਦੇ ਵਿੱਚੋਂ ਤਿੰਨ ਇਲੈਕਸ਼ਨਾਂ ਮੈਂ ਜਿੱਤਿਆ, ਤਿੰਨ ਮੈਂ ਹਾਰਿਆ। ਤੇ ਜਦੋਂ ਤਾਂ ਮੈਂ ਜਿੱਤਦਾ ਉਹ ਤਾਂ ਮੇਰੇ ਭੈਣ ਭਰਾ ਰਿਸ਼ਤੇਦਾਰ ਮੇਰੇ ਆਸੇ-ਪਾਸੇ ਆ ਜਾਂਦੇ ਆ ਕਿ ਅਸੀਂ ਮਿਸ਼ਰੀ ਵਾਲੇ ਜ਼ੋਰ ਲਾਇਆ, ਅਸੀਂ ਕੋਟ ਸੁਖੀਏ ਜ਼ੋਰ ਲਾਇਆ, ਅਸੀਂ ਸ਼ਹਿਰ ਦੇ ਪੰਜ ਵਾਰਡ ਸੰਭਾਲੇ, ਤੂੰ ਤਾਂ ਜਿੱਤਿਆ। ਤੇ ਜਦੋਂ ਮੈਂ ਹਾਰ ਜਾਂਦਾ ਉਦੋਂ ਮੇਰੇ ਨਹੀਂ ਇਸ਼ਾਰਾ ਕਰਦੇ, ਤੇਰੇ 'ਚ ਆਹ ਕਮੀ ਸੀ, ਤੇਰੇ 'ਚ ਆਹ ਕਮੀ ਸੀਗੀ। ਇਹੀ ਗੱਲ ਇਹ ਲੀਡਰ ਸਾਹਿਬਾਨ ਆ ਜਿਹੜੇ, ਇਹਨਾਂ ਨੇ ਦਸ ਦਸ ਇਲੈਕਸ਼ਨਾਂ ਲੜ ਲਈਆਂ, ਕਿਸੇ ਨੇ ਦਸ ਲੜ ਲਈਆਂ, ਕਿਸੇ ਨੇ ਅੱਠ ਲੜ ਲਈਆਂ, ਕਈ ਤਾਂ ਵਿੱਚੋਂ ਜਿੱਤੇ ਦੋ ਦੋ ਵਾਰੀਆਂ, ਫਿਰ ਪਰਿਵਾਰਾਂ ਨੂੰ ਵੀ ਟਿਕਟਾਂ ਦਵਾਈਆਂ ਇਹਨਾਂ ਨੇ ਆਪਦਿਆਂ ਨੂੰ, ਆਪ ਵੀ ਲਈ ਦੋ ਦੋ ਟਿਕਟਾਂ, ਪਾਰਟੀ ਦੇ ਫੈਸਲੇ ਦੇ ਉਲਟ ਜਾ ਕੇ ਵੀ ਪ੍ਰੈਸ਼ਰ ਪਾ ਕੇ। ਤੇ ਅੱਜ ਉਹ ਕਹਿੰਦੇ ਆ ਵੀ ਪ੍ਰਧਾਨ ਹੈ, ਸਿਰਫ ਦੋ ਚਾਰ ਬੰਦੇ ਹੀ ਹੈ, ਬਾਕੀ ਸਮੁੱਚੀ ਜਿਹੜੀ ਜਥੇਬੰਦੀ ਹੈ, ਮੈਂ ਕੋਰ ਕਮੇਟੀ ਦਾ ਮੈਂਬਰ ਹਾਂ। ਕੋਰ ਕਮੇਟੀ ਦਾ ਕਲੀਅਰ ਫੈਸਲਾ ਸੀਗਾ ਕਿ ਸਾਨੂੰ ਸੀਟਾਂ ਦੀ ਵੰਡ ਦਾ ਕੋਈ ਨਹੀਂ ਪਾਰਲੀਮੈਂਟ ਦਾ, ਸਾਡੇ ਨਹੀਂ ਉਹ ਵੱਧ ਲੈ ਲੈਣ ਘੱਟ ਲੈਣ ਭਾਰਤੀ ਜਨਤਾ ਪਾਰਟੀ, ਕੁਛ ਲੀਡਰ ਚਾਹੁੰਦੇ ਸੀ ਸਾਡੇ ਵੀ ਸਮਝੌਤਾ ਹੋ ਜੇ, ਪਰ ਉਹ ਸਾਡੀਆਂ ਮੰਗਾਂ, ਕਿਉਂਕਿ ਸਾਡੇ ਨਾਲ ਧੱਕਾ ਹੋਇਆ ਪੰਜਾਬ ਦੇ ਵਿੱਚ ਬੰਦੀ ਸਿੰਘਾਂ ਦਾ, ਫਿਰ ਕਿਸਾਨਾਂ ਦਾ, ਫਿਰ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ, ਉੱਨੀ ਸੌ ਪੱਚੀ ਦਾ ਐਕਟ ਹੈ ਉਹਨੂੰ ਤੋੜ ਕੇ ਹਰਿਆਣੇ ਦੀ ਵੱਖਰੀ ਬਣਾਤੀ, ਫਿਰ ਸਾਡੀ ਮੈਂਬਰੀ ਨੁਮਾਇੰਦਗੀ ਸੀ ਜਿਹੜੀ ਖਤਮ ਕਰਤੀ ਹਜ਼ੂਰ ਸਾਹਿਬ ਤੋਂ, ਨੰਦੇੜ ਸਾਹਿਬ ਤੋਂ, ਫਿਰ ਪਟਨਾ ਸਾਹਿਬ ਤੋਂ ਖਤਮ ਕਰਤੀ। ਔਰ ਸਾਡੇ ਪਾਣੀਆਂ ਦਾ ਮਸਲਾ ਹੈ, ਸਾਡੇ ਇਸ਼ੂ ਤਾਂ ਇਹ ਹੈਗੇ ਆ। ਤੇ ਜੇ ਅਸੀਂ ਉਹਨਾਂ ਦੀ ਮਦਦ ਵੀ ਕੀਤੀ, ਸਾਨੂੰ ਆਸ ਸੀਗੀ, ਅਸੀਂ ਆਸ ਕਰਕੇ ਮਦਦ ਕੀਤੀ ਸੀਗੀ ਕਿ ਸਾਡੇ ਮਸਲੇ ਹੱਲ ਹੋਣਗੇ, ਲੇਕਿਨ ਹੱਲ ਨਹੀਂ ਕੀਤੇ। ਪ੍ਰਧਾਨ ਨੇ ਕਹਿਤਾ ਮੈਨੂੰ ਟਿਕਟਾਂ ਦਾ ਕੋਈ ਲੈਣ ਦੇਣ ਨਹੀਂ, ਅਸੀਂ ਇਲੈਕਸ਼ਨ ਜਿੱਤੀਏ ਚਾਹੇ ਅਸੀਂ ਹਾਰੀਏ, ਇਸ ਗੱਲ ਨਾਲ ਮੇਰਾ ਕੋਈ ਸਰੋਕਾਰ ਨਹੀਂ। ਜੇ ਸਾਡਾ ਸਮਝੌਤਾ ਤਾਂ ਹੀ ਹੋ ਸਕੂਗਾ ਜੇਕਰ ਸਾਡੀਆਂ ਇਹ ਮੰਗਾਂ ਮੰਨੀਆਂ ਜਾਣਗੀਆਂ, ਇਹੀ ਤਾਂ ਹੀ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ। ਇਸ ਕਰਕੇ ਉਹਨਾਂ ਨੇ ਕਲੀਅਰ ਕੱਟ ਕਹਿਤਾ ਸੀ। ਲੇਕਿਨ ਇਹ ਲੀਡਰ ਸਾਹਿਬਾਨ ਜਿਹੜੇ ਚਾਰ ਪੰਜ ਹੈਗੇ ਆ, ਇਹਨਾਂ ਦੀ ਪਹਿਲਾਂ ਹੀ ਸੀਟੀ ਗਿੱਟੀ ਉੱਧਰ ਲੱਗੀ ਹੋਈ ਸੀਗੀ, ਇਹ ਚਾਹੁੰਦੇ ਸੀ ਕਿਸੇ ਨਾ ਕਿਸੇ ਤਰੀਕੇ ਨਾਲ ਸਮਝੌਤਾ ਹੋਵੇ। ਪ੍ਰਧਾਨ ਇਸ ਗੱਲ ਤੇ ਅੜ ਗਿਆ ਔਰ ਪ੍ਰਧਾਨ ਨੇ ਸਾਰੀ ਕੋਰ ਕਮੇਟੀ, ਮੈਂ ਕੋਰ ਕਮੇਟੀ ਦਾ ਮੈਂਬਰ ਹਾਂ, ਇੱਥੇ ਬੈਠੇ ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ ਮੈਂ ਹੈਗਾ ਮੈਂਬਰ, ਉਹ ਕੋਰ ਕਮੇਟੀ ਤੋਂ ਪੁੱਛੇ ਬਗੈਰ ਕੋਈ ਫੈਸਲਾ ਨਹੀਂ ਕਰਦਾ। ਹੁਣ ਵੀ ਪ੍ਰਧਾਨ ਨੇ ਕਹਿਤਾ ਸੀਗਾ ਵੀ ਜੇ ਭਾਈ, ਕਿਉਂਕਿ ਹੁਣ ਜਿਹੜੀ ਕੋਰ ਕਮੇਟੀ ਹੈ, ਕੋਰ ਕਮੇਟੀ ਤਾਂ ਹੈਗੀ ਆ ਸਿਲੈਕਟਡ ਜਿਹੜੇ ਸੀਨੀਅਰ ਬੰਦੇ ਆ ਉਹਨਾਂ ਦੀ, ਉਸ ਤੋਂ ਇਲਾਵਾ ਜ਼ਿਲ੍ਹਾ ਪ੍ਰਧਾਨ ਹੈਗੇ ਆ, ਉਸ ਤੋਂ ਇਲਾਵਾ ਵੱਖ-ਵੱਖ ਵਿੰਗਾਂ ਦੇ ਪ੍ਰਧਾਨ ਹੈਗੇ ਆ, ਉਸ ਤੋਂ ਇਲਾਵਾ ਜਿਹੜੇ ਹੈਗੇ ਆ ਜਿਹੜੀ ਮੇਨ ਹੈਗੀ ਆ ਉਹ ਹੈਗੀ ਆ ਵਰਕਿੰਗ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ। ਵਰਕਿੰਗ ਕਮੇਟੀ ਦੇ ਟੋਟਲ ਅਠੱਤਰ ਮੈਂਬਰ ਹੈ, ਤੇ ਇਹ ਇਲੈਕਸ਼ਨ ਕਮਿਸ਼ਨ ਕੋਲ ਜਿਹੜੀ ਜਾਂਦੀ ਹੈ, ਉਹ ਮਤਲਬ ਜਿਹੜੀ ਬ- ਬਣ ਕੇ ਜਾਂਦਾ ਸਾਰਾ ਪ੍ਰਪੋਜ਼ਲ, ਉਹ ਲੈ- ਅ, ਜਿਹੜੇ ਪ੍ਰਧਾਨ ਚੁਣਦੀ ਹੈ, ਉਹ ਵਰਕਿੰਗ ਕਮੇਟੀ ਚੁਣਦੀ ਹੈ। ਵਰਕਿੰਗ ਕਮੇਟੀ ਨੂੰ ਸਾਡੇ ਜਿਹੜੇ ਮੈਂਬਰ ਹੈ ਜਿਹੜੇ ਅ, ਥੱਲੇ ਅਕਾਲੀ ਦਲ ਦੇ, ਉਹ ਬਣਾਉਂਦੇ ਆ, ਵਰਕਿੰਗ ਕਮੇਟੀ ਦੇ ਮੈਂਬਰ ਜਿਹੜੇ ਬਣਾਉਂਦੇ ਆ। ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ ਅਸੀਂ ਤਿੰਨ ਮੈਂਬਰ ਹੈਗੇ ਆ, ਬੰਟੀ ਰੋਮਾਣਾ ਜੀ ਬੈਠੇ ਆ, ਮੈਂ ਹੈਗਾ, ਸੂਬਾ ਸਿੰਘ ਬਾਦਲ ਜੀ ਹੈਗੇ ਆ। ਟੋਟਲ ਅਠੱਤਰ ਮੈਂਬਰ ਹੈ ਵਰਕਿੰਗ ਕਮੇਟੀ ਦੇ, ਜਿਨ੍ਹਾਂ ਵਿੱਚੋਂ ਲਗਭਗ ਪੰਜ ਜਾਂ ਛੇ ਦੀ ਮੌਤ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਤਿੰਨ ਚਾਰ ਵਿਦੇਸ਼ ਗਏ ਸੀ। ਅਸੀਂ ਬਾਹਠ ਮੈਂਬਰ ਉੱਥੇ ਹਾਜ਼ਰ ਸੀ, ਜਿਨ੍ਹਾਂ ਵਿੱਚੋਂ ਲਗਭਗ ਪੰਜ ਜਾਂ ਛੇ ਦੀ ਮੌਤ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਤਿੰਨ ਚਾਰ ਵਿਦੇਸ਼ ਗਏ ਸੀ। ਅਸੀਂ ਬਾਹਠ ਮੈਂਬਰ ਉੱਥੇ ਹਾਜ਼ਰ ਸੀਗੇ। ਉੱਥੇ ਪ੍ਰਧਾਨ ਜੀ ਨੇ ਕਲੀਅਰ ਕੱਟ ਕਹਿਤਾ ਕਿ ਜੇ ਭਾਈ ਤੁਹਾਨੂੰ ਇਹ ਲੱਗਦਾ ਹੈ ਕਿ ਮੈਂ ਨਹੀਂ ਪਾਰਟੀ ਚਲਾ ਸਕਦਾ ਤੇ ਆਹ ਮੇਰਾ ਅਸਤੀਫਾ ਹੈ ਤੇ ਮੈਂ ਮੇਰਾ ਅਸਤੀਫਾ ਮੈਂ ਵਰਕਿੰਗ ਕਮੇਟੀ ਨੂੰ ਦੇ ਸਕਦਾ, ਮੈਂ ਉਹਦਾ ਅਸਤੀਫਾ ਮੇਰਾ ਤੁਸੀਂ ਪ੍ਰਵਾਨ ਕਰੋ। ਲੇਕਿਨ ਵਰਕਿੰਗ ਕਮੇਟੀ ਨੇ ਸਰਬਸੰਮਤੀ ਨਾਲ ਕਹਿਤਾ ਕਿ ਤੁਸੀਂ ਇੰਨੀ ਮਿਹਨਤ ਕੀਤੀ ਹੈ ਜਿਹੜੀ ਮੈਂ ਪਹਿਲਾਂ ਦੱਸ ਕੇ ਹਟਿਆ, ਸਾਰੇ ਹਲਕਿਆਂ ਦੇ ਵਿੱਚ ਕੋਈ ਕਿਸੇ ਪ੍ਰਕਾਰ ਦਾ ਕੋਈ ਅਸਤੀਫਾ ਤੁਹਾਡਾ ਪ੍ਰਵਾਨ ਨਹੀਂ ਕਰਨਾ। ਹੁਣ ਗੱਲ ਆਉਂਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ। ਦੇਖੋ, ਅਸੀਂ ਵੀ ਅਕਾਲ ਤਖਤ ਸਾਹਿਬ ਤੇ ਗਏ, ਅਸੀਂ ਪਾਠ ਵੀ ਭਾਈ ਗੁਰਬਖਸ਼ ਸਿੰਘ ਹਾਲ ਹੈ ਜਿਹੜਾ ਉਹਦੇ ਅਕਾਲ ਤਖਤ ਸਾਹਿਬ ਦੇ ਉੱਤੇ ਬਣਿਆ ਹੋਇਆ, ਅੱਡ ਅੱਡ ਜਗ੍ਹਾ ਬਣੀਆਂ ਹੋਈਆਂ ਜਿੱਥੇ ਪਾਠ ਵੱਖ-ਵੱਖ ਪਰਿਵਾਰਾਂ ਵੱਲੋਂ ਜਾਂ ਪਾਰਟੀਆਂ ਵੱਲੋਂ ਰਖਾਏ ਜਾਂਦੇ ਆ। ਉੱਥੇ ਪਾਠ ਰਖਾਇਆ, ਉੱਥੇ ਅਸੀਂ ਖਿਮਾ ਜਾਚਨਾ ਕੀਤੀ ਕਿ ਜੇ ਸਾਡੇ ਤੋਂ ਕੋਈ ਗਲਤੀਆਂ ਹੋਈਆਂ ਸਰਕਾਰ ਦੇ ਵਿੱਚ ਜਾਂ ਬਿਨਾਂ ਸਰਕਾਰ ਤੋਂ, ਤੇ ਉਹਦੀ ਅਸੀਂ ਜਿਹੜੀ ਹੈਗੀ ਹੈ ਖਿਮਾ ਮੰਗਦੇ ਹਾਂ। ਲੇਕਿਨ ਫਿਰ ਵੀ ਇਹ ਜਿਹੜੇ ਪਾਸੇ ਹੋਏ ਸੀ, ਇਹਨਾਂ ਨੇ ਨਵਾਂ ਡਰਾਮਾ ਬਣਾ ਲਿਆ। ਇਹ ਦੋ ਹਜ਼ਾਰ ਗਿਆਰਾਂ ਦੀਆਂ ਚਿੱਠੀਆਂ, ਇਹਨਾਂ ਨੇ ਜਿਹੜੀ ਚਿੱਠੀ ਦਿੱਤੀ ਅਕਾਲ ਤਖਤ ਸਾਹਿਬ ਤੇ, ਉਹ ਦੋ ਹਜ਼ਾਰ ਗਿਆਰਾਂ ਤੋਂ ਸਟਾਰਟ ਕੀਤਾ ਇਹਨਾਂ ਨੇ ਕੰਮ। ਫਿਰ ਜੇ ਇਹਨਾਂ ਨੇ ਗਿਆਰਾਂ ਤੋਂ ਸਟਾਰਟ ਕੀਤਾ, ਫਿਰ ਇਹ ਜਿਹੜੇ ਅੱਡ ਹੋਏ ਆ, ਇਹ ਬਾਰਾਂ ਚ ਵੀ ਚੋਣ ਆਈ, ਉਦੋਂ ਵੀ ਲੜੇ ਇਹ ਚੋਣ ਲੀਡਰ ਸਾਹਿਬਾਨ। ਫਿਰ ਉਦੋਂ ਬਾਅਦ ਚੌਦਾਂ ਚ ਪਾਰਲੀਮੈਂਟ ਦੀ ਚੋਣ ਆਈ, ਉਹਦੇ ਚ ਵੀ ਇਹ ਲੜੇ ਚੋਣ। ਫਿਰ ਸਤਾਰਾਂ ਚ ਚੋਣ ਆਈ, ਉਹਦੇ ਚ ਵੀ ਇਹ ਚੋਣ ਲੜੇ। ਫਿਰ ਉੱਨੀ ਚ ਚੋਣ ਆਈ, ਉਹਦੇ ਚ ਵੀ ਇਹ ਚੋਣ ਲੜੇ। ਫਿਰ ਬਾਈ ਚੋਣ ਆਈ, ਉਹਦੇ ਚ ਵੀ ਚੋਣ ਲੜੇ। ਫਿਰ ਚੌਵੀ ਚੋਣ ਆਈ, ਉਹਦੇ ਚ ਵੀ ਚੋਣ ਲੜੇ। ਤੇ ਫਿਰ ਇਹਨਾਂ ਦਾ ਫਰਜ਼ ਨਹੀਂ ਸੀ ਬਣਦਾ ਕਿ ਪਹਿਲੇ ਛੱਡ ਕੇ ਪਾਸੇ ਹੋ ਜਾਂਦੇ, ਕਿਉਂਕਿ ਉਦੋਂ ਸਰਕਾਰ ਸੀ, ਉਦੋਂ ਸੱਤਾ ਦਾ ਸੁੱਖ ਮਾਣ ਰਹੇ ਸੀਗੇ ਤੇ ਇਸ ਕਰਕੇ ਉਦੋਂ ਪਾਸੇ ਨਹੀਂ ਹਟੇ। ਜਦੋਂ ਦੇਖਿਆ ਕਿ ਹੁਣ ਸੱਤਾ ਨਹੀਂ ਹੈਗੀ ਤੇ ਇਸ ਕਰਕੇ ਇਹਨਾਂ ਨੇ ਪਲਾਨ ਬਣਾ ਲਿਆ। ਪਰ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ, ਸਮੁੱਚੀ ਜਥੇਬੰਦੀ ਬੈਠੀ ਹੈ ਸਾਡੀ, ਸਮੁੱਚੇ ਸਾਡੇ ਸੀਨੀਅਰ ਸਾਰੇ ਆਗੂ ਸਾਹਿਬਾਨ ਬੈਠੇ ਆ, ਕਿ ਸਮੁੱਚੀ ਅਕਾਲੀ ਦਲ ਦੀ ਟੀਮ ਹੈ ਜਿਹੜੀ ਫਰੀਦਕੋਟ ਜ਼ਿਲ੍ਹੇ ਦੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿੱਚ ਵਿਸ਼ਵਾਸ ਪ੍ਰਗਟ ਕਰਦੀ ਹੈ ਤੇ ਉਹਨਾਂ ਨੂੰ ਅਸੀਂ ਪ੍ਰਧਾਨ ਮੰਨਦੇ ਹਾਂ ਤੇ ਸਾਡੇ ਪ੍ਰਧਾਨ ਉਹ ਰਹਿਣਗੇ। ਉਹਨਾਂ ਜਿੰਨਾ ਕੋਈ ਮਿਹਨਤੀ ਬਾਦਲ ਸਾਹਿਬ ਤੋਂ ਬਾਅਦ ਸੈਕੰਡ ਨੰਬਰ ਤੇ ਉਹ ਜਿਹੜੇ ਹੈਗੇ ਆ, ਹੁਣ ਅੱਜ ਅੱਜ ਦੀ ਡੇਟ 'ਚ ਪਹਿਲੇ ਨੰਬਰ ਤੇ ਉਹ ਮਿਹਨਤੀ ਬੰਦੇ ਆ, ਬਾਦਲ ਸਾਹਿਬ ਤੋਂ ਬਾਅਦ ਸੈਕੰਡ ਨੰਬਰ ਤੇ ਆਉਂਦੇ ਮਿਹਨਤ ਦੇ ਵਿੱਚ, ਔਰ ਅਸੀਂ ਉਹਨਾਂ ਦਾ ਪ੍ਰਧਾਨ ਮੰਨਦੇ ਹਾਂ ਔਰ ਦਿਲ ਦੇ ਸਾਫ਼ ਹੈ, ਕੋਈ ਉਹਨਾਂ ਦੇ ਮਨ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਮੈਲ ਨਹੀਂ। ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਸਾਹਿਬਾਨ ਨੇ, ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨ ਨੇ, ਸਾਰਿਆਂ ਨੇ ਵਿਚਾਰ ਤੁਹਾਡੇ ਨਾਲ ਖੁੱਲ੍ਹ ਕੇ ਰੱਖੇ। ਜੋ ਅੱਜ ਹਾਲਾਤ ਕੁਝ ਲੀਡਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀ, ਭਾਰਤੀ ਜਨਤਾ ਪਾਰਟੀ ਦੇ ਇਸ਼ਾਰੇ ਤੇ, ਮੋਦੀ ਸਾਹਿਬ ਦੇ ਇਸ਼ਾਰਿਆਂ ਤੇ, ਸੰਘ ਦੇ ਇਸ਼ਾਰਿਆਂ ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ, ਪੰਜਾਬ ਦੀ ਖੇਤਰੀ ਪਾਰਟੀ ਨੂੰ, ਪੰਥ ਦੀ ਨੁਮਾਇੰਦਾ ਜਥੇਬੰਦੀ ਨੂੰ ਕਮਜ਼ੋਰ ਕਰਨ ਦੇ ਯਤਨ ਕੀਤੇ ਜਾ ਰਹੇ ਹੈ, ਉਹਦੇ ਬਾਰੇ ਤੁਹਾਨੂੰ ਖੁੱਲ੍ਹ ਕੇ ਚਾਨਣਾ ਪਾਇਆ।
ਭਾਰਤੀ ਜਨਤਾ ਪਾਰਟੀ ਦੀ ਮਨਸ਼ਾ ਜਿਹੜੀ ਹੈ, ਤੁਸੀਂ ਹਿੰਦੁਸਤਾਨ ਦਾ ਇਤਿਹਾਸ ਜੇ ਪਿਛਲੇ ਦਸ ਬਾਰਾਂ ਸਾਲਾਂ ਦੇ ਵਿੱਚ ਨਿਗਾਹ ਮਾਰੋ ਤਾਂ ਹਰ ਸੂਬੇ ਦੇ ਵਿੱਚ ਉਸ ਸੂਬੇ ਦੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਕੇ ਭਾਰਤੀ ਜਨਤਾ ਪਾਰਟੀ ਨੇ ਆਪਦੀ ਥਾਂ ਬਣਾਈ ਹੈ। ਆਪਣਾ ਗੁਆਂਢੀ ਸੂਬਾ ਹਰਿਆਣਾ ਹੈ, ਇੰਡੀਅਨ ਨੈਸ਼ਨਲ ਲੋਕ ਦਲ ਉੱਥੋਂ ਦੀ ਖੇਤਰੀ ਪਾਰਟੀ ਸੀ, ਉਹਨੂੰ ਕਮਜ਼ੋਰ ਕੀਤਾ, ਖਤਮ ਕੀਤਾ, ਅੱਜ ਭਾਰਤੀ ਜਨਤਾ ਪਾਰਟੀ ਉੱਥੇ ਸਰਕਾਰ ਬਣਾ ਰਹੀ ਹੈ। ਮਹਾਰਾਸ਼ਟਰ ਦੇ ਵਿੱਚ ਉਹਨਾਂ ਦੀ ਖੇਤਰੀ ਪਾਰਟੀ ਸ਼ਿਵ ਸੈਨਾ ਨੂੰ, ਸ਼ਰਦ ਪਵਾਰ ਸਾਹਿਬ ਦੀ ਪਾਰਟੀ ਨੂੰ ਦੋਫਾੜ ਕਰਕੇ, ਤੋੜ ਕੇ, ਹਰ ਹਥਕੰਡਾ ਵਰਤ ਕੇ ਅੱਜ ਭਾਰਤੀ ਜਨਤਾ ਪਾਰਟੀ ਉੱਥੇ ਸਰਕਾਰ ਚਲਾ ਰਹੀ ਹੈ। ਇਸੇ ਤਰ੍ਹਾਂ ਨਿਤਿਸ਼ ਕੁਮਾਰ ਦਾ ਲੈ ਲਓ ਜਾਂ ਸਾਊਥ ਇੰਡੀਆ ਦੇ ਵਿੱਚ ਅੰਨਾ ਡੀ ਐਮ ਕੇ ਦਾ ਲੈ ਲਓ, ਭਾਰਤੀ ਜਨਤਾ ਪਾਰਟੀ ਦੀ ਮਨਸ਼ਾ ਬੜੀ ਕਲੀਅਰ ਹੈ ਕਿ ਦੋ ਨੈਸ਼ਨਲ ਪਾਰਟੀਆਂ ਰਹਿਣੀਆਂ ਚਾਹੀਦੀਆਂ ਹਿੰਦੁਸਤਾਨ 'ਚ। ਹੁਣ ਤਾਂ ਪ੍ਰਧਾਨ ਉਹਨਾਂ ਨੇ ਛੱਡਤਾ ਮੈਨੂੰ ਲੱਗਦਾ ਨੱਡਾ ਸਾਹਿਬ ਨੇ, ਨੱਡਾ ਸਾਹਿਬ ਤਾਂ ਔਨ ਰਿਕਾਰਡ ਹੈ ਜਿਹੜੀ ਗੱਲ ਉਹਨਾਂ ਨੇ ਕਹੀ ਸੀ ਕਿ ਖੇਤਰੀ ਪਾਰਟੀਆਂ ਦੀ ਹਿੰਦੁਸਤਾਨ ਦੇ ਵਿੱਚ ਕੋਈ ਜਗ੍ਹਾ ਨਹੀਂ। ਪਰ ਸ਼ਾਇਦ ਉਹਨਾਂ ਨੂੰ ਇਸ ਗੱਲ ਦਾ ਇਲਮ ਨਹੀਂ, ਇਸ ਗੱਲ ਦੀ ਨੌਲੇਜ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ, ਜਿਵੇਂ ਬੀਬੀ ਜੀ ਨੇ ਗੱਲ ਕੀਤੀ, ਇਹ ਕੋਈ ਮਾਮੂਲੀ ਪਾਰਟੀ ਨਹੀਂ ਹੈ। ਇਸ ਪਾਰਟੀ ਦਾ ਇੱਕ ਬੜਾ ਵੱਡਾ ਕੁਰਬਾਨੀਆਂ ਦਾ ਇਤਿਹਾਸ ਹੈ, ਇਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ। ਉੱਨੀ ਸੌ ਵੀਹ ਦੇ ਵਿੱਚ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਹੋਇਆ, ਸਾਡੇ ਗੁਰੂ ਘਰ ਮਸੰਦਾਂ ਤੋਂ ਆਜ਼ਾਦ ਕਰਵਾਏ, ਉਦੋਂ ਸਾਡੇ ਪੁਰਖਿਆਂ ਨੇ ਇਹ ਮਹਿਸੂਸ ਕੀਤਾ ਕਿ ਜੇ ਆਪਦੀ ਧਾਰਮਿਕ ਜਥੇਬੰਦੀ ਦੀ ਰੱਖਿਆ ਕਰਨੀ ਹੈ ਤਾਂ ਇੱਕ ਤਕੜੀ ਸਿਆਸੀ ਜਮਾਤ ਬਣਾਉਣੀ ਪਊਗੀ। ਠੀਕ ਇੱਕ ਮਹੀਨੇ ਬਾਅਦ ਸ਼੍ਰੋਮਣੀ ਕਮੇਟੀ ਦੇ ਗਠਨ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ। ਸ਼ਾਇਦ ਇਹ ਭਾਰਤੀ ਜਨਤਾ ਪਾਰਟੀ ਵਾਲਿਆਂ ਨੂੰ ਇਹਨਾਂ ਚੀਜ਼ਾਂ ਦਾ ਨੌਲੇਜ ਨਹੀਂ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਕਿੱਥੇ ਹੋਇਆ, ਕਿਵੇਂ ਕੁਰਬਾਨੀਆਂ ਦਿੱਤੀਆਂ ਗਈਆਂ। ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਵੀ ਸਭ ਤੋਂ ਵੱਡੀਆਂ ਕੁਰਬਾਨੀਆਂ ਸ਼੍ਰੋਮਣੀ ਅਕਾਲੀ ਦਲ ਦੇ ਯੋਧਿਆਂ ਨੇ ਦਿੱਤੀਆਂ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਵੀ ਜਦੋਂ ਵੀ ਕੋਈ ਸੰਕਟ ਆਇਆ, ਚਾਹੇ ਉਹ ਐਮਰਜੈਂਸੀ ਤੁਸੀਂ ਲੇਟੈਸਟ ਲਾ ਲਓ ਸਤੱਤਰ ਦੇ ਵਿੱਚ, ਜਦੋਂ ਪਝੱਤਰ ਦੇ ਵਿੱਚ ਲੱਗੀ, ਸਭ ਤੋਂ ਵੱਡੀਆਂ ਕੁਰਬਾਨੀਆਂ, ਸਭ ਤੋਂ ਵੱਡੀਆਂ ਜੇਲ੍ਹ ਭਰੋ ਅੰਦੋਲਨ ਜੇ ਚੱਲੇ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਚਲਾਏ। ਹਰ ਰੋਜ਼ ਇੱਕ ਜੱਥਾ ਹਰਮੰਦਰ ਸਾਹਿਬ ਤੋਂ ਚੱਲ ਕੇ, ਜਿਹੜੇ ਪਹਿਲੇ ਜਥੇ ਦੀ ਅਗਵਾਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਸੀ, ਹਰ ਰੋਜ਼ ਜੱਥਾ ਜਾਂਦਾ ਸੀ ਗ੍ਰਿਫਤਾਰੀ ਦੇਣ ਵਾਸਤੇ। ਜਿੰਨੇ ਉੱਨੀ ਮਹੀਨੇ ਐਮਰਜੈਂਸੀ ਰਹੀ ਹੈ ਤੇ ਉੱਨੀ ਮਹੀਨੇ ਸਾਡੇ ਅਕਾਲੀ ਦਲ ਦੇ ਜਿਹੜੇ ਬਹਾਦਰ ਯੋਧੇ, ਸਾਡੇ ਬਜ਼ੁਰਗ, ਸਾਰਿਆਂ ਨੇ ਜੇਲ੍ਹਾਂ ਕੱਟੀਆਂ। ਉਸ ਜਥੇਬੰਦੀ ਨੂੰ ਕਮਜ਼ੋਰ ਕਰਨ ਦਾ ਯਤਨ ਕਰ ਰਹੇ ਆ ਕਿਉਂਕਿ ਪੰਜਾਬ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਤੇ ਹਥਕੰਡਾ ਕਦੇ ਕਿਸੇ ਨੂੰ ਵਰਤਦੇ ਆ, ਕਦੇ ਕਿਸੇ ਨੂੰ ਵਰਤਦੇ ਆ। ਆ ਜਿਹੜੇ ਚਾਰ ਪੰਜ ਸਾਡੇ, ਮੇਰੇ ਮੈਂ ਤਾਂ ਸਤਿਕਾਰਯੋਗ ਕਹੂੰਗਾ, ਮੇਰੇ ਪਿਤਾ ਜੀ ਤੋਂ ਬਹੁਤ ਵੱਡੇ ਆ ਉਮਰ 'ਚ ਸਾਰੇ, ਪਰ ਸ਼੍ਰੋਮਣੀ ਅਕਾਲੀ ਦਲ ਦੀਆਂ, ਜਿਵੇਂ ਮੇਰੇ ਤੋਂ ਪਹਿਲਾਂ ਬਰਾੜ ਸਾਹਿਬ ਨੇ ਜ਼ਿਕਰ ਕੀਤਾ, ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਦਾ ਨਿੱਘ ਮਾਣ ਕੇ ਦਸ ਸਾਲ ਰਾਜ ਭਾਗ ਭੋਗ ਕੇ ਸਾਰਾ ਆਪ ਦੀਆਂ ਟਿਕਟਾਂ ਲੜੀਆਂ, ਆਪਦੇ ਜਵਾਕਾਂ ਨੂੰ ਟਿਕਟਾਂ ਲੜਾਈਆਂ, ਆਪਦੇ ਪੁੱਤ ਭਤੀਜਿਆਂ ਨੂੰ, ਭਾਂਜਿਆਂ ਤੱਕ ਨੂੰ ਸਰਕਾਰੀ ਅਹੁਦਿਆਂ ਤੇ ਬਿਠਾਇਆ, ਉਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਚੰਗਾ ਸੀ। ਅੱਜ ਸ਼੍ਰੋਮਣੀ ਅਕਾਲੀ ਦਲ ਮਾੜਾ ਲੱਗਣ ਲੱਗ ਗਿਆ ਇਹਨਾਂ ਨੂੰ, ਕਿਉਂਕਿ ਉਹ ਕਹਿੰਦੇ ਆ ਨਾ, ਚੁੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ। ਸ਼ਹਿ ਕਿਹਦੀ ਹੈ? ਸ਼ਹਿ ਭਾਜਪਾ ਦੀ ਹੈ। ਅੱਜ ਇਹਨਾਂ ਨੂੰ ਇਸ ਗੱਲ ਦਾ ਦਰਦ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਅਲਾਇੰਸ ਕਿਉਂ ਨਹੀਂ ਕੀਤਾ। ਸਾਡੀਆਂ ਪਿੱਛੇ ਜੇ ਮੀਟਿੰਗਾਂ ਹੋਈਆਂ ਪਾਰਟੀ ਦੇ ਦਫ਼ਤਰ 'ਚ, ਸ਼੍ਰੋਮਣੀ ਅਕਾਲੀ ਦਲ ਦੇ ਹਰ ਵਿੰਗ ਦੀ ਮੀਟਿੰਗ ਹੋਈ, ਜ਼ਿਲ੍ਹਾ ਜਥੇਦਾਰ ਸਾਹਿਬਾਨਾਂ ਦੀ ਮੀਟਿੰਗ ਹੋਈ, ਹਲਕਾ ਇੰਚਾਰਜ ਸਾਹਿਬਾਨਾਂ ਦੀ ਮੀਟਿੰਗ ਹੋਈ, ਵਰਕਿੰਗ ਕਮੇਟੀ ਦੀ ਮੀਟਿੰਗਾਂ ਹੋਈਆਂ, ਸਾਰੇ ਵਿੰਗਾਂ ਦੀਆਂ ਮੀਟਿੰਗਾਂ ਹੋਈਆਂ। ਪ੍ਰਧਾਨ ਸਾਹਿਬ ਨੇ ਬੜੀ ਕਲੈਰਿਟੀ ਨਾਲ ਉੱਥੇ ਸਾਰਾ ਜਿਹੜਾ ਸਿਚੁਏਸ਼ਨ ਸੀ ਸਭ ਦੇ ਸਾਹਮਣੇ ਰੱਖੇ ਵੀ ਇਹ ਗਠਬੰਧਨ, ਇਹ ਅਲਾਈਅੰਸ ਕਿਉਂ ਨਹੀਂ ਹੋ ਸਕਿਆ, ਕਿਉਂਕਿ ਜਿਹੜੇ ਸਾਡੇ ਅਸੂਲ ਸੀ, ਸਾਡੇ ਮੁੱਦੇ ਸੀ, ਉਹਨਾਂ ਤੇ ਭਾਰਤੀ ਜਨਤਾ ਪਾਰਟੀ ਗੱਲ ਕਰਨ ਨੂੰ ਤਿਆਰ ਨਹੀਂ ਸੀ। ਅਸੀਂ ਅਸੂਲ ਸੱਤਾ ਨਾਲੋਂ ਤਰਜੀਹ ਦਿੱਤੀ ਅਸੂਲਾਂ ਨੂੰ। ਇਹ ਚਾਹੁੰਦੇ ਸੀ ਸੱਤਾ ਨੂੰ ਤਰਜੀਹ ਦਿੱਤੀ ਜਾਵੇ ਵੀ ਜੇ ਇਕੱਠੇ ਹੋ ਕੇ ਲੜ ਲਾਂਗੇ, ਅੱਠ ਦਸ ਸੀਟਾਂ ਆ ਜਾਣਗੀਆਂ ਜੀ, ਲੋਕ ਭੁੱਲ ਜਾਂਦੇ ਹੁੰਦੇ ਆ। ਪਰ ਤੁਸੀਂ ਸਭ ਨੇ ਪ੍ਰਧਾਨ ਸਾਹਿਬ ਦੀ ਉਸ ਵੇਲੇ ਦੀ ਸਟੇਟਮੈਂਟ ਵੀ ਸੁਣੀ ਹੋਣੀ ਹੈ, ਸੱਤਾ ਆਵੇ ਜਾਂ ਨਾ ਆਵੇ, ਚਾਹੇ ਚੌਵੀ ਚ ਵੀ ਨਾ ਜਿੱਤੀਏ, ਚਾਹੇ ਸਤਾਈ ਚ ਵੀ ਨਾ ਜਿੱਤੀਏ, ਚਾਹੇ ਬੱਤੀ ਚ ਵੀ ਨਾ ਜਿੱਤੀਏ, ਪਰ ਅਸੂਲਾਂ ਤੋਂ ਪਿੱਛੇ। ਮੈਂ ਦਲ ਬਦਲੂਆਂ ਦੇ ਨਾਲ ਨਹੀਂ ਹੈ। ਹਰ ਬੰਦੇ ਦੀ ਨਾ ਜੀ ਆਪਾਂ ਇਹਦੇ ਚ ਨਾ ਕੋਈ ਨਾ ਕੋਈ ਏਜੰਡਾ ਨਾ ਕੱਢਿਆ ਕਰੀਏ। ਹਰ ਬੰਦੇ ਦੀ ਪਰਿਵਾਰਕ ਜ਼ਿੰਮੇਵਾਰੀਆਂ ਵੀ ਹੁੰਦੀਆਂ, ਉਹਨਾਂ ਦੇ ਬਜ਼ੁਰਗ ਮਾਤਾ ਪਿਤਾ ਹੈ, ਸਿਹਤ ਠੀਕ ਨਹੀਂ ਰਹਿੰਦੀ, ਬੱਚਿਆਂ ਦੀ ਜ਼ਿੰਮੇਵਾਰੀ, ਪਰਿਵਾਰ ਦੀ ਕੋਈ ਹੋਰ ਜ਼ਿੰਮੇਵਾਰੀਆਂ ਵੀ ਹੁੰਦੀਆਂ। ਆਪਾਂ ਹਰ ਚੀਜ਼ ਦੇ ਵਿੱਚ ਏਜੰਡਾ ਕੱਢਣ ਲੱਗ ਜਾਂਦੇ ਆ, ਉਹ ਗੱਲ ਵੀ ਠੀਕ ਨਹੀਂ ਹੁੰਦੀ।
ਅਕਾਲੀ ਦਲ ਬਾਦਲ ਦੇ ਵਿੱਚ ਜਿਹੜੀ ਦੁਫਾੜ ਪਈ ਹੈ, ਦੋ ਫਾੜ ਹੋ ਚੁੱਕੇ ਨੇ, ਉਸ ਲਈ ਬਾਦਲ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ youth Akali Dal, Sikh student federation, ਇਸਤਰੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਮੈਂਬਰ ਜਾਂ ਅਕਾਲੀ ਦਲ ਬਾਦਲ ਦੇ ਵਰਕਿੰਗ ਕਮੇਟੀ ਮੈਂਬਰਾਂ ਦੀਆਂ ਮੀਟਿੰਗਾਂ ਮੀਡੀਆ ਦੀਆਂ ਸੁਰਖੀਆਂ ਬਣ ਚੁੱਕੀਆਂ ਨੇ। ਅੱਜ ਮਨਤਾਰ ਸਿੰਘ ਬਰਾੜ ਸਾਬਕਾ ਵਿਧਾਇਕ ਦੇ ਗ੍ਰਹਿ ਵਿਖੇ ਪਿੰਡ ਸੰਧਵਾਂ 'ਚ ਤਿੰਨ ਹਲਕਿਆਂ ਦੇ ਇੰਚਾਰਜ, ਫਰੀਦਕੋਟ ਤੋਂ ਪਰਮਬੰਸ ਸਿੰਘ ਬੰਟੀ ਰਮਾਣਾ, ਕੋਟਕਪੂਰਾ ਤੋਂ ਮਨਤਾਰ ਸਿੰਘ ਬਰਾੜ, ਜੈਤੋ ਤੋਂ ਸੂਬਾ ਸਿੰਘ ਬਾਦਲ, ਸ਼੍ਰੋਮਣੀ ਕਮੇਟੀ ਮੈਂਬਰ ਸ਼ੇਰ ਸਿੰਘ ਮੰਡ ਅਤੇ ਬੀਬੀ ਗੁਰਵਿੰਦਰ ਕੌਰ ਭੋਲੂਵਾਲਾ। ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰਧਾਨ ਵੀ ਨੇ ਸ਼ੇਰ ਸਿੰਘ ਮੰਡ। ਉਹਨਾਂ ਨੇ ਕਿਹਾ ਕਿ ਸਾਰੀ ਦੀ ਸਾਰੀ ਜ਼ਿਲ੍ਹਾ ਇਕਾਈ ਸੁਖਬੀਰ ਸਿੰਘ ਬਾਦਲ ਨਾਲ ਚਟਾਨ ਵਾਂਗ ਖੜੀ ਹੈ। ਉਹਨਾਂ ਨੇ ਦੋਸ਼ ਲਾਇਆ ਕਿ ਭਾਜਪਾ ਅਕਾਲੀ ਦਲ ਨੂੰ ਖੇਰੂ ਖੇਰੂ ਕਰਨਾ ਚਾਹੁੰਦੀ ਹੈ। ਉਹਨਾਂ ਨੇ ਸਾਡੇ ਤਖਤ ਹਜੂਰ ਸਾਹਿਬ, ਤਖਤ ਪਟਨਾ ਸਾਹਿਬ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਿਆ, ਹੁਣ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਕੁਝ ਕੁ ਬਾਗੀ ਲੀਡਰਾਂ ਦਾ ਨਾਂ ਲਏ ਬਿਨਾਂ ਸਾਰਿਆਂ ਨੇ ਕਿਹਾ ਕਿ ਉਹ ਭਾਜਪਾ ਦੇ ਹੱਥਾਂ ਦੇ ਵਿੱਚ ਖੇਡ ਰਹੇ ਨੇ, ਭਾਜਪਾ ਕਮਜ਼ੋਰ ਕਰਨਾ ਚਾਹੁੰਦੀ ਹੈ, ਉਹਨਾਂ ਨੂੰ ਭਾਜਪਾ ਦੇ ਹੱਥਾਂ 'ਚ ਨਹੀਂ ਖੇਡਣਾ ਚਾਹੀਦਾ। ਜਿੱਥੇ ਉਹਨਾਂ ਨੇ ਭਾਜਪਾ ਤੇ ਦੋਸ਼ ਲਾਏ, ਉੱਥੇ ਉਹਨਾਂ ਨੇ ਬਾਗੀ ਧੜੇ ਨੂੰ ਵੀ ਰੱਜ ਕੇ ਨਿੰਦਿਆ ਤੇ ਕਿਹਾ ਕਿ ਉਹ ਮੰਤਰੀ ਪੁਣੇ ਦਾ, ਚੇਅਰਮੈਨੀਆਂ ਦਾ, ਹੋਰ ਅਹੁਦਿਆਂ ਦਾ ਆਨੰਦ ਮਾਣਦੇ ਰਹੇ ਤੇ ਹੁਣ ਉਹਨਾਂ ਨੂੰ ਯਾਦ ਆਇਆ ਕਿ ਸੁਖਬੀਰ ਸਿੰਘ ਬਾਦਲ ਨੁਕਸ ਹੈ, ਪਰ ਅਸੀਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਭਰੋਸਾ ਪ੍ਰਗਟ ਕਰਦੇ ਹਾਂ। ਇੱਕ ਸਵਾਲ ਦੇ ਜਵਾਬ ਵਿੱਚ ਪਰਮਬੰਸ ਸਿੰਘ ਬੰਟੀ ਰਮਾਣਾ ਉਹ ਤਲਖੀ ਦੇ ਵਿੱਚ ਆ ਗਏ। ਉਹਨਾਂ ਨੇ ਜਵਾਬ ਤਾਂ ਦਿੱਤਾ, ਪਰ ਜਿਹੜਾ ਸਵਾਲ ਪੁੱਛਿਆ ਜਾ ਰਿਹਾ ਸੀ ਉਹਨੂੰ ਕਿਤੇ ਨਾ ਕਿਤੇ ਨਜ਼ਰ ਅੰਦਾਜ਼ ਕਰ ਗਿਆ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।